ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਤਕਰੀਬਨ ਪੰਜਾਬ ਦੇ ਵਿੱਚ ਆਪਣੇ ਹਰ ਇੱਕ ਵੈਰਾਈਟੀ ਜੋ ਕਣਕ ਦੀ ਆਉਂਦੀ ਹੈ, ਉਹ ਹੌਲੀ ਹੌਲੀ ਪੈਰ ਜਮਾਉਂਦੀ ਹੈ, ਕਿਉਂਕਿ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ ਜਿੱਦਾਂ ਆਪਾਂ ਕਹਿ ਦਈਏ, ਅਤੇ ਪੰਜਾਬ ਦਾ ਜਲਵਾਯੂ ਹੈ ਜਿਹੜਾ ਸਭ ਤੋਂ ਵਧੀਆ ਖੇਤੀ ਦੇ ਆਧਾਰ 'ਤੇ। ਬਹੁਤ ਵਧੀਆ ਕਣਕ, ਝੋਨਾ, ਜਿੱਦਾਂ ਵੀ ਕੋਈ ਆਪਾਂ ਫਸਲੀ ਚੱਕਰ ਕਹਿ ਦਈਏ ਆਪਣੇ ਵਧੀਆ ਚੱਲਦਾ ਪੰਜਾਬ ਦੇ ਵਿੱਚ। ਹੁਣ ਜਿਹੜੀਆਂ ਕਿਸਾਨ ਵੀਰੋ ਕਣਕਾਂ ਆਪਣੇ ਨਿਕਲ ਰਹੀਆਂ ਨੇਗੀਆਂ, ਜਿੱਦਾਂ ਪੰਜਾਬ ਦੇ ਲਈ ਯੂਨੀਵਰਸਿਟੀਆਂ ਬਣਾ ਰਹੀਆਂ ਨੇ, ਬਰੀਡ ਤਿਆਰ ਕਰ ਰਹੀਆਂ ਨੇ ਕਣਕਾਂ ਦੀ, ਉਹ ਆਪਣੇ ਪੰਜਾਬ ਦੇ ਕਿਸਾਨਾਂ ਲਈ ਇੱਕ ਜਿੱਦਾਂ ਆਪਾਂ ਕਹੀਏ ਵੀ ਤੋਹਫੇ ਦੇ ਵਜੋਂ ਕੰਮ ਕਰ ਰਹੇ ਨੇ, ਕਿਉਂਕਿ ਦਿਨ ਪ੍ਰਤੀ ਦਿਨ ਹਾਈ ਯੀਲਡ ਕਿਸਮਾਂ ਜਿਹੜੀਆਂ ਆ ਰਹੀਆਂ ਨੇ। ਜਿੱਦਾਂ ਆਪਾਂ ਕਹਿ ਦਈਏ ਵੀ ਪਹਿਲਾਂ ਵਾਲੇ ਆਪਣੇ ਬਜ਼ੁਰਗ ਕਹਿੰਦੇ ਤੇ ਵੀ ਯਾਰ ਸਾਡੇ ਤਾਂ ਸਾਡੇ ਜ਼ਮਾਨੇ 'ਚ ਤਾਂ ਪੈਂਤੀ ਚਾਲੀ ਮਣ ਹੁੰਦੀ ਤੀ, ਪੰਤਾਲੀ ਮਣ ਹੁੰਦੀ ਤੀ, ਹੁਣ ਸੱਠ ਪੈਂਹਠ ਮਣ ਤੱਕ ਕਣਕ ਨਿਕਲ ਆਉਂਦੀ ਆਮ, ਅਤੇ ਕਈ ਏਰੀਆ ਦੇ ਵਿੱਚ ਤਾਂ ਸੱਤਰ ਸੱਤਰ ਮਣ ਨੂੰ ਵੀ ਹੱਥ ਲਾ ਜਾਂਦੇ। ਝੂਠ ਬੋਲਣ ਵਾਲੀਆਂ ਗੱਲਾਂ ਹੁੰਦੀਆਂ ਨੇ, ਅਗਲਾ ਕਹਿੰਦਾ ਯਾਰ ਝੂਠ ਮਾਰਦਾ ਹੋਵੇਗਾ, ਪਰ ਉਹ ਕਿਸ ਚੀਜ਼ ਦੇ ਆਧਾਰ 'ਤੇ ਕੰਮ ਕਰਦੇ ਕਿਸਾਨ ਵੀਰੋ? ਕਿਉਂਕਿ ਜਿਹੜੀ ਫਸਲ ਦੀ ਜਿੱਦਾਂ ਦੀ ਬਰੀਡ ਤਿਆਰ ਹੁੰਦੀ ਹੈ, ਜਿੱਦਾਂ ਦੀ ਉਹਨੂੰ ਬਣਾਇਆ ਜਾਂਦਾ, ਜਲਵਾਯੂ ਦੇ ਅਨੁਸਾਰ ਉਹਨੂੰ ਬਣਾਇਆ ਜਾਂਦਾ, ਜੇ ਉਹਨੂੰ ਉਹ ਪ੍ਰੋਪਰ ਮਿਲ ਜਾਵੇ ਤਾਂ ਫਸਲ ਆਪਣੀ ਜਿਹੜੀ ਉਹ ਆਪਣੇ ਆਪ ਐਟੋਮੈਟਿਕਲੀ ਉਹਨੂੰ ਝਾੜ ਆ ਜਿਹੜਾ ਉਹਦਾ ਵੱਧ ਆਊਗਾ। ਅਤੇ ਜਿਹੜੀ ਮਿੱਟੀ ਉਹਨੂੰ ਚਾਹੀਦੀ ਹੈ, ਜਿਹੜਾ ਮੌਸਮ ਉਹਨੂੰ ਚਾਹੀਦਾ, ਉਹ ਮਿਲ ਅਨੁਕੂਲਤਾ ਦੇ ਨਾਲ ਜੇਕਰ ਉਹਨੂੰ ਮਿਲਦਾ ਤਾਂ ਵਧੀਆ ਆਪਣਾ ਉਹ ਝਾੜ ਦਊਗੀ ਹੀ ਦਊਗੀ। ਅਤੇ ਕਿਸਾਨ ਵੀਰੋ, ਆਪਾਂ ਅੱਜ ਵਾ ਗੱਲਬਾਤ ਜਿਹੜੀ ਕਰਨੀ ਹੈ ਕਰਨੀ ਹੈਗੀ ਆਪਾਂ ਨੇ ਪੀ ਬੀ ਡਬਲਯੂ ਜੋ ਕਣਕ ਦੀ ਕਿਸਮ ਆਈ ਸੀ ਅੱਠ ਸੌ ਛੱਬੀ। ਇਹ ਬਹੁਤ ਕਿਸਾਨ ਵੀਰਾਂ ਨੇ ਐਤਕੀ ਦੇਖੋ ਲਾਈਨਾਂ ਦੇ ਵਿੱਚ ਲੱਗ ਲੱਗ ਕੇ ਬੀਜ ਮਿਲਿਆ, ਬਹੁਤ ਸਾਰੇ ਕਿਸਾਨ ਵੀਰਾਂ ਨੇ ਇਹਦਾ ਬੀਜ ਲਿਆ ਕੇ ਬੀਜਿਆ। ਸਾਡੇ ਏਰੀਏ ਦੇ ਵਿੱਚ ਇਹ ਬਹੁਤ ਘੱਟ ਬੀਜੀ ਹੈ, ਬਹੁਤ ਜ਼ਿਆਦਾ ਘੱਟ ਬੀਜੀ ਆ, ਕਿਉਂਕਿ ਸਾਡਾ ਏਰੀਆ ਇਹ ਜਿਹਾ ਜਦੋਂ ਵੈਰਾਈਟੀ ਕੋਈ ਮੰਨ ਕੇ ਚਲੋ ਵਧੀਆ ਦੋ ਤਿੰਨ ਸਾਲ ਲੰਘਾ ਦੇਵੇ ਤਾਂ ਉਹ ਵੈਰਾਈਟੀ ਨੂੰ ਹੱਥ ਪਾਉਂਦੇ ਨੇ, ਨਹੀਂ ਸਾਡੇ ਲੋਕ ਡਰਦੇ ਨੇ ਇਹ ਚੀਜ਼ ਤੋਂ ਬਹੁਤ। ਅਤੇ ਕਿਸਾਨ ਵੀਰੋ, ਜਿਹੜੀ ਪੀ ਬੀ ਡਬਲਯੂ ਅੱਠ ਸੌ ਛੱਬੀ ਕਿਸਮ ਆ, ਇਹ ਹੁਣ ਪੰਜਾਬ ਦੇ ਜਿਹੜੇ ਕਈ ਹਿੱਸਿਆਂ ਦੇ ਵਿੱਚ ਲੱਗੀ ਹੋਈ ਹੈ।
ਕਿਸਾਨ ਵੀਰਾਂ ਦੇ ਜਿਹੜੇ ਫੀਡਬੈਕ ਆਪਾਂ ਨੂੰ ਮਿਲੇ ਨੇਗੇ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰਾਂ ਨਾਲ ਜਿੱਦਾਂ ਲੁਧਿਆਣਾ ਸਾਈਡ ਹੋ ਗਿਆ, ਤਲਵੰਡੀ ਸਾਬੋ ਸਾਈਡ ਹੋ ਗਿਆ ਗਾ, ਅਤੇ ਸੁਲਤਾਨਪੁਰ ਲੋਧੀ ਸਾਈਡ ਜਾਂ ਆਪਣੇ ਬਠਿੰਡਾ ਸਾਈਡ ਤੋਂ ਜਿਹੜੇ ਵੀਰਾਂ ਦੇ ਨਾਲ ਆਪਣੀ ਅਟੈਚਮੈਂਟ ਹੈਗੀ ਆ, ਉਹ ਆਪਾਂ ਨੂੰ ਇਹ ਚੀਜ਼ਾਂ ਦੇ ਫੀਡਬੈਕ ਦਿੰਦੇ ਨੇ ਵੀ ਕਿਹੜੀ ਕਿਹੜੀ ਫਸਲ ਉਹਨਾਂ ਦੀ ਕਿੱਦਾਂ ਖੜ੍ਹੀ ਹੈ, ਕੀ ਕੀ ਉਹਨਾਂ ਨੇ ਪਾਇਆ। ਅਤੇ ਉਹ ਕਿਸਾਨ ਵੀਰਾਂ ਦਾ ਦੱਸਣਾ, ਸਾਰਿਆਂ ਦੇ ਜਿਹੜੇ ਕੁਐਸਚਨ ਸੀ ਉਹ ਵੀ ਸੇਮ ਸੀਗੇ, ਜਿਹੜੇ ਆਪਾਂ ਉਹਨਾਂ ਨੂੰ ਕੁਐਸਚਨ ਪੁੱਟ ਕਰੇ ਉਹਨਾਂ ਨੇ ਆਨਸਰ ਦਿੱਤੇ ਉਹ ਵੀ ਸੇਮ ਨੇ। ਉਹਨਾਂ ਦਾ ਦੱਸਣਾ ਇਹ ਆ ਕਿਸਾਨ ਵੀਰੋ ਵੀ ਜਿੰਨਾ ਕਿ ਇਹਦੇ ਬਾਰੇ ਆਪਣੇ ਮਾਹਿਰਾਂ ਨੇ ਦੱਸਿਆ, ਇਹ ਜਿਹੜੀ ਵੈਰਾਈਟੀ ਆ ਉਸ ਤੋਂ ਕਈ ਗੁਣਾ ਅੱਗੇ ਜਾਊਗੀ। ਵੀ ਜਿੰਨਾ ਯੂਨੀਵਰਸਿਟੀ ਇਹਦੇ ਬਾਰੇ ਦੱਸ ਰਹੀ ਆ ਉਸ ਤੋਂ ਇਹ ਐਡਵਾਂਸ ਹੈ, ਬੈਕ ਨਹੀਂ ਐਡਵਾਂਸ ਹੈ। ਕਿਉਂਕਿ ਜਿਹੜਾ ਇਹ ਵੈਰਾਈਟੀ ਦਾ ਫੁਟਾਰਾ ਅਤੇ ਇਹਦੀ ਗਰੋਥ ਹੈ ਇੰਨੀ ਕੁ ਵਧੀਆ ਚੱਲ ਰਹੀ ਆ ਦੂਸਰੀਆਂ ਆਮ ਵੈਰਾਈਟੀਆਂ ਨਾਲੋਂ ਵੀ ਬੰਦੇ ਦਾ ਮਨ ਖੁਸ਼ ਹੋ ਜਾਂਦਾ ਦੇਖ ਕੇ। ਅਤੇ ਰਹੀ ਗੱਲ ਕਿਸਾਨ ਵੀਰੋ ਡੁਪਲੀਕੇਸੀ ਦੀ, ਆਪਾਂ ਨੂੰ ਉਸ ਟਾਈਮ ਇੱਦਾਂ ਮੰਨ ਕੇ ਪੰਜਾਬ ਦੇ ਵਿੱਚ ਇਹਦੀ ਹਾਹਾਕਾਰ ਬੀਜ ਦੀ ਮੱਚੀ ਹੋਈ ਸੀ, ਆਪਾਂ ਨੂੰ ਇੱਦਾਂ ਸੀ ਬਹੁਤ ਡੁਪਲੀਕੇਸੀ ਵਾਲਾ ਬੀਜ ਬੀਜੂ ਵਿਕੂਗਾ, ਵੀ ਇਹ ਫੇਲ ਹੋ ਜੂ ਤਿੰਨ ਸੌ ਤਿੰਨ ਵਾਂਗੂ। ਕਿਉਂਕਿ ਜਦੋਂ ਤਿੰਨ ਸੌ ਤਿੰਨ ਦਾ ਰੀਅਲ ਬੀਜ ਆ ਗਿਆ ਕਿਸਾਨਾਂ ਕੋਲ, ਫਿਰ ਉਹਦਾ ਜਾ ਕੇ ਝਾੜ ਪਤਾ ਲੱਗਿਆ, ਨਹੀਂ ਨਹੀਂ ਪਤਾ ਲੱਗਣਾ ਸੀ। ਪਰ ਕਿਸਾਨ ਵੀਰਾਂ ਨੂੰ ਇਸ ਦਾ ਬੀਜ ਆ ਜਿਹੜਾ ਬਿਲਕੁਲ ਠੀਕ ਮਿਲਿਆ। ਹਰ ਇੱਕ ਕਿਸਾਨ ਵੀਰ ਦੀ ਫਸਲ ਆ ਪੂਰੀ ਵਧੀਆ ਖੜ੍ਹੀ ਹੈ, ਕੋਈ ਡੂਡੀਆਂ ਖਾਦਾਂ ਪਾਉਣ ਦੀ ਲੋੜ ਨਹੀਂ, ਨੋਰਮਲ ਉਹ 'ਤੇ ਖਰਚਾ ਕਰਕੇ ਵੀ ਉਹ ਪੂਰੀ ਵਧੀਆ ਖੜ੍ਹੀ ਹੈ, ਐਨ ਪੂਰੀ ਮੰਨ ਕੇ ਜਿੱਦਾਂ ਆਪਾਂ ਕਹੀਏ ਟੈਂਪਰੇਚਰ ਨੂੰ ਸਹਿਣਸ਼ੀਲ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਗਰੋਥ ਪੂਰੀ ਹੈ, ਫੁਟਾਰਾ ਪੂਰਾ, ਫੁਟਾਰਾ ਇੰਨਾ ਕੁ ਕਹਿੰਦੇ ਜ਼ਬਰਦਸਤ ਹੈ ਵੀ ਜਿਹੜੀਆਂ ਆਮ ਵੈਰਾਈਟੀਆਂ ਨੇ ਉਹਦੇ ਨਾਲੋਂ ਮੰਨ ਕੇ ਚਲੋ ਵੀ ਤੁਸੀਂ ਡੇਢ ਗੁਣਾ ਫੁਟਾਰਾ ਵੱਧ ਹੈ। ਵੀ ਜੇ ਉਹ ਸੌ ਡਾਲ ਆ ਤਾਂ ਇਹ ਡੇਢ ਸੌ ਡਾਲ, ਆਪਾਂ ਕਹਿਣ ਦੀ ਗੱਲ ਹੈ ਵੀ ਜੇ ਉਹਦੇ ਮੰਨ ਲਓ ਚਾਰ ਡਾਲ ਨੇ ਤਾਂ ਇਹਦੇ ਛੇ ਡਾਲ ਨੇ, ਇੰਨਾ ਕੁ ਫੁਟਾਰੇ ਦਾ ਫਰਕ ਹੈ। ਫੁਟਾਰੇ ਦੇ ਨਾਲ ਨਾਲ ਕਿਸਾਨ ਵੀਰੋ ਗਰੋਥ ਕਰਨੀ ਵੀ ਫਸਲ ਨੂੰ ਬਹੁਤ ਜ਼ਰੂਰੀ ਹੁੰਦੀ ਹੈ ਅਤੇ ਗਰੋਥ ਵੀ ਪੂਰੀ ਹੈ, ਰੰਗ ਸ਼ਾਹ ਕਾਲਾ। ਪਰ ਇੱਕ ਕਿਸਾਨ ਵੀਰਾਂ ਨੇ ਦੱਸਿਆ ਹੈਗਾ ਵੀ ਜਿਹੜੀ ਇਹ ਵੈਰਾਈਟੀ ਇਹ ਜਿੱਦਾਂ ਪਰ ਲੋ ਟੈਂਪਰੇਚਰ ਦੇ ਵਿੱਚ ਆ ਕੇ ਪਿਛਲੇ ਸਾਲ ਆਪਾਂ ਕਹਿੰਦੇ ਤਿੰਨ ਸੌ ਤਿੰਨ ਖੜ੍ਹੀ ਹੁੰਦੀ ਸੀਗੀ, ਜਿੱਦਾਂ ਆਪਾਂ ਕਹਿੰਦੇ ਵੀ ਪਾਣੀ ਮੰਗਦੀ ਆ ਫਸਲ, ਉਸ ਤਰ੍ਹਾਂ ਇਹ ਫਸਲ ਦਾ ਥੋੜ੍ਹਾ ਜਿਹਾ ਰੁੱਖ ਹੈਗਾ, ਪਰ ਡਰਨ ਵਾਲੀ ਕੋਈ ਗੱਲ ਨਹੀਂ। ਅਤੇ ਇੱਕ ਇਸ ਕਿਸਾਨ ਵੀਰਾਂ ਦੇ ਆ ਵੀ ਆਪਾਂ ਫੀਡਬੈਕ ਲੈਣੇ ਵੀ ਜਿਹੜੇ ਕਿਸਾਨ ਵੀਰਾਂ ਨੇ ਇਹਦਾ ਪੈਂਤੀ ਤੋਂ ਚਾਲੀ ਕਿੱਲੋ ਬੀਜ ਪਾਇਆ, ਉਹਨਾਂ ਦੀ ਬਿਲਕੁਲ ਠੀਕ ਠਾਕ ਕਣਕ ਖੜ੍ਹੀ ਐਨ ਫੁਟਾਰਾ ਪੂਰਾ ਹੈ, ਵੀ ਇਹਦਾ ਫਾਲਤੂ ਬੀਜ ਪਾਉਣ ਦੀ ਆਪਾਂ ਨੂੰ ਕੋਈ ਲੋੜ ਨਹੀਂ, ਕਿਉਂਕਿ ਨੋਰਮਲ ਕਿਸਾਨ ਵੀਰਾਂ ਨੇ ਚਾਲੀ ਕਿੱਲੋ ਬੀਜ ਪਾ ਕੇ ਹੀ ਕਣਕ ਬੀਜੀ ਹੋਈ ਆ। ਸੁਪਰ ਸੀਡਰ ਨਾਲ ਵੀ ਇਹਦਾ ਚਾਲੀ ਬਿਆਲੀ ਵੀ ਕਿਲੋ ਬੀਜ ਹੈ ਜਿਹੜਾ ਉਹ ਬਿਲਕੁਲ ਸਹੀ ਹੈ, ਕਣਕ ਪੂਰੀ ਟੌਪ ਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਇਸੇ ਤਰ੍ਹਾਂ ਦੀਆਂ ਵੈਰਾਈਟੀਆਂ ਦੀ ਲੋੜ ਹੈ, ਜੇਕਰ ਆਪਾਂ ਖੇਤੀ ਨੂੰ ਮੁਨਾਫੇ ਵੱਲ ਲੈ ਕੇ ਜਾਣਾ, ਵੀ ਘੱਟ ਖਰਚੇ ਦੇ ਵਿੱਚ ਜ਼ਿਆਦਾ ਝਾੜ ਦੇਣ, ਜਿੱਦਾਂ ਆਪਾਂ ਕਹੀਏ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਆਈ ਸੀ।
ਉਹਨੇ ਵੀ ਮੰਨ ਕੇ ਚਲੋ ਵੀ ਘੱਟ ਖਰਚੇ ਦੇ ਵਿੱਚ ਵੱਧ ਝਾੜ ਦੇ ਕੇ ਕਿਸਾਨ ਵੀਰਾਂ ਦਾ ਮਾੜਾ ਮੋਟਾ ਮਸਲਾ ਹੱਲ ਕਰਿਆ। ਉਸ ਤਰ੍ਹਾਂ ਹੀ ਇਹ ਵਰਾਇਟੀਆਂ ਜਿੱਦਾਂ ਡੀ ਬੀ ਡਬਲਯੂ ਤਿੰਨ ਸੌ ਸਤਾਈ ਆ ਜਿਹੜੀ, ਉਹ ਵੀ ਇਹਦੇ ਨਾਲ ਦੀ ਇੱਕ ਕਿਸਮ ਹੈ, ਉਹ ਆਪਣੇ ਕਰਨਾਲ ਦੀ ਹੈ ਅਤੇ ਇਹ ਆਪਣੇ ਪੰਜਾਬ ਦੀ ਹੈ। ਅਤੇ ਉਹ ਕਿਸਮ ਹੈ ਜਿਹੜੀ ਕਿਸਾਨ ਵੀਰੋ, ਉਹਦੇ ਵਿੱਚ ਇਹਦੇ ਨਾਲੋਂ ਥੋੜ੍ਹਾ ਜਿਹਾ ਜਿੱਦਾਂ ਆਪਾਂ ਕਹੀਏ ਡਿਫਰੈਂਸ ਇਹ ਹੈ ਵੀ ਉਹ ਥੋੜ੍ਹਾ ਜਿਹਾ ਇੱਦੋਂ ਨਰਮ ਰਹਿੰਦੀ ਆ, ਵੀ ਜਿੱਦਾਂ ਆਪਾਂ ਕਹੀਏ ਵੀ ਉਹ ਫਟਾਰਾ ਘੱਟ ਆ ਥੋੜ੍ਹਾ ਜਿਹਾ ਉਹਦਾ, ਉੱਨੀ ਇੱਕੀ ਦਾ ਫਰਕ ਕਹਿ ਸਕਦੇ ਹਾਂ, ਪਰ ਕਿਸਮ ਉਹ ਵੀ ਪੂਰੀ ਧੱਕੜ ਹੈ, ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਾਮਯਾਬ ਹੋਣ ਵਾਲੀ ਕਿਸਮ ਹੈ। ਅਤੇ ਅੱਠ ਸੌ ਛੱਬੀ ਕਿਸਮ ਹੈ ਜਿਹੜੀ ਕਿਸਾਨ ਵੀਰੋ, ਇਹ ਜਿਹੜੇ ਕਿਸਾਨ ਵੀਰਾਂ ਨੇ ਤਾਂ ਬੀਜ ਲਈ ਇਹ ਅਕਤੂਬਰ 'ਚ, ਉਹਨਾਂ ਦੇ ਤਾਂ ਕਰਾਤੇ ਹੱਥ ਖੜ੍ਹੇ, ਕਿਉਂਕਿ ਟਾਈਮ ਪੀਰੀਅਡ ਘੱਟ ਹੈ। ਜਿਹੜੇ ਕਿਸਾਨ ਵੀਰਾਂ ਨੇ ਨਵੰਬਰ 'ਚ ਬੀਜੀ ਹੈਗੀ, ਜਿੱਦਾਂ ਆਪਾਂ ਕਹਿ ਦਈਏ ਵੀ ਪੰਜ ਕੁ ਨਵੰਬਰ ਨੂੰ, ਸੱਤ ਨਵੰਬਰ ਨੂੰ, ਦਸ ਨੂੰ, ਉਹਨਾਂ ਦੀ ਕਣਕ ਆ ਜਿਹੜੀ ਉਹ ਸਭ ਤੋਂ ਟੌਪ ਹੈ। ਹੁਣ ਆਪਾਂ ਨੂੰ ਡਰਨ ਦੀ ਲੋੜ ਨਹੀਂ, ਨਵੰਬਰ ਮਹੀਨੇ ਦੇ ਪਹਿਲੇ ਪੰਦਰਵਾੜੇ ਦੇ ਵਿੱਚ ਜੇਕਰ ਆਪਾਂ ਇਹ ਕਣਕ ਬੀਜਾਂਗੇ, ਆਪਾਂ ਨੂੰ ਕੋਈ ਡਰਨ ਦੀ ਲੋੜ ਨਹੀਂ, ਆਪਣਾ ਸਿਰਾ ਝਾੜ ਆਊਗਾ, ਸਿਰਾ ਰਿਜ਼ਲਟ ਮਿਲਣਗੇ ਇਹਦੇ, ਹੰਡਰਡ ਪਰਸੈਂਟ ਵਧੀਆ ਰਿਜ਼ਲਟ ਮਿਲਣਗੇ। ਅਤੇ ਕਿਸਾਨ ਵੀਰੋ, ਮੇਰੀ ਤੁਹਾਡੇ ਅੱਗੇ ਇਹੀ ਬੇਨਤੀ ਹੈ ਵੀ ਜਿਹੜੇ ਕਿਸਾਨ ਵੀਰ ਦੀ ਜਿੱਦਾਂ ਫਸਲ ਵ ਵਧੀਆ ਖੜ੍ਹੀ ਹੈ, ਕੋਈ ਉਹਨੇ ਮੈਨੇਜਮੈਂਟ ਅਲੱਗ ਕਰਿਆ ਦੂਸਰਿਆਂ ਨਾਲੋਂ, ਜਾਂ ਉਹਨੇ ਕੀ ਕੀ ਪਾਇਆ, ਮੈਨੂੰ ਵੀਡੀਓ ਬਣਾ ਕੇ ਤੁਸੀਂ ਭੇਜ ਸਕਦੇ ਹੋ WhatsApp number 'ਤੇ, ਆਪਾਂ ਤੁਹਾਡੀ ਵੀਡੀਓ ਜਿਹੜੀ ਕਿਸਾਨਾਂ ਤੱਕ ਪਹੁੰਚਾਵਾਂਗੇ, ਜਿਹਨੂੰ ਜਿਹਨੂੰ ਕਿਸੇ ਚੀਜ਼ ਦਾ ਵਧੀਆ ਰਿਜ਼ਲਟ ਮਿਲਿਆ, ਕਿੱਦਾਂ ਕਿੱਦਾਂ ਤੁਹਾਡੀ ਫਸਲ ਖੜ੍ਹੀ ਹੈ। ਉਮੀਦ ਆ ਸਾਰੇ ਕਿਸਾਨ ਵੀਰਾਂ ਨੂੰ ਆਪਣੀ ਜਾਣਕਾਰੀ ਵਧੀਆ ਲੱਗੀ ਹੋਵੇਗੀ, ਜਾਣਕਾਰੀ ਆਪਣੀ ਜਿਹੜੀ ਵੀ ਆਪਾਂ ਤੁਹਾਨੂੰ ਦਿੰਦੇ ਹਾਂ ਸਾਰਿਆਂ ਨੂੰ ਚੰਗੀ ਲੱਗਦੀ ਹੋਵੇਗੀ। ਅਤੇ ਇਸੇ ਤਰ੍ਹਾਂ ਕਿਸਾਨ ਵੀਰੋ ਆਪਾਂ ਤੁਹਾਡੇ ਲਈ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਪਿਆਰ ਕਰਦੇ ਰਹੋ, ਚੈਨਲ ਨੂੰ ਸਪੋਰਟ ਕਰਦੇ ਰਹੋ ਅਤੇ ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਅਤੇ ਜ਼ਿਆਦਾ ਤੋਂ ਜ਼ਿਆਦਾ ਆਪਣੇ ਕਿਸਾਨ ਵੀਰ ਨੇ ਜਿਹੜੇ ਉਹ ਮੈਨੂੰ ਤੁਸੀਂ ਆਪਣਾ ਫੀਡਬੈਕ ਜ਼ਰੂਰ ਦਿਆ ਕਰੋ। ਧੰਨਵਾਦ।